Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਇਤਿਹਾਸਕ ਜਾਣਕਾਰੀ ਨਾਲ ਭਰਪੂਰ ਹੈ। ਗੱਲਬਾਤ ਕਰਾਂਗੇ ਰਾਮ ਸਿੰਘ ਜੀ ਦੇ ਬਾਰੇ। ਕੌਣ ਸੀਗੇ ਰਾਮ ਸਿੰਘ, ਜਿਨ੍ਹਾਂ ਦੀ ਤਸਵੀਰ ਮਹਾਰਾਣੀ ਵਿਕਟੋਰੀਆ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਦਰਬਾਰ ਹਾਲ 'ਚ ਲਵਾਈ ਹੋਈ ਸੀ ਤੇ ਅੱਜ ਵੀ ਲੱਗੀ ਹੋਈ ਹੈ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ, ਇਹਨੂੰ ਸਾਰੀ ਸੁਣਿਓ, ਬੜੀ ਇੰਟਰਸਟਿੰਗ ਹੈ, ਦਿਲਚਸਪ ਹੈ, ਇੱਕ ਨਵੀਂ ਜਾਣਕਾਰੀ ਤੁਹਾਨੂੰ ਦੱਸਾਂਗੇ। ਸੋ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਭਾਈ ਰਾਮ ਸਿੰਘ ਉਹ ਸਿੱਖ ਇਮਾਰਤ ਸਾਜ਼ ਹੈ ਜਿਨ੍ਹਾਂ ਦੇ ਹੱਥਾਂ ਦੀਆਂ ਤਰਾਸ਼ੀਆਂ ਇਮਾਰਤਾਂ ਦਾ ਬੋਲਬਾਲਾ ਪੂਰੀ ਦੁਨੀਆ ਵਿੱਚ ਹੋਇਆ ਔਰ ਜਿਨ੍ਹਾਂ ਨੂੰ ਮਹਾਰਾਣੀ ਵਿਕਟੋਰੀਆ ਦੇ ਮਹਿਲ 'ਚ ਸਰ ਕਹਿ ਕੇ ਬੁਲਾਇਆ ਜਾਂਦਾ ਸੀ। ਰਾਮ ਸਿੰਘ ਸਿਰਫ ਕਾਰਪੈਂਟਰ ਨਹੀਂ ਰਹੇਗਾ, ਬਲਕਿ ਇਮਾਰਤ ਸਾਜ਼ ਬਣੇਗਾ, ਉੱਚੇ ਮੁਕਾਮ ਹਾਸਲ ਕਰੇਗਾ। 1875 ਵਿੱਚ Mayo School of Art Lahore ਦੇ ਪ੍ਰਿੰਸੀਪਲ ਵਜੋਂ ਪਹਿਲੀ ਸਾਲਾਨਾ ਰਿਪੋਰਟ ਵਿੱਚ ਜੌਨ ਲੌਕਵੁੱਡ ਕਿਪਲਿੰਗ ਇਹਨਾਂ ਵੱਲੋਂ ਲਿਖੇ ਇਹਨਾਂ ਸ਼ਬਦਾਂ ਨੂੰ ਰਾਮ ਸਿੰਘ ਨੇ ਅਸਲ ਵਿੱਚ ਹਕੀਕਤ ਮਾ ਬਦਲ ਕੇ ਦਿਖਾਤਾ। ਖਾਲਸਾ ਕਾਲਜ ਅੰਮ੍ਰਿਤਸਰ ਦੀ ਇਮਾਰਤ ਤੇ ਇੱਕ ਵਾਰ ਕਿਸੇ ਦੀਆਂ ਨਜ਼ਰਾਂ ਜਾਂਦੀਆਂ ਤਾਂ ਉਹ ਉਹਨੂੰ ਦੇਖਦਾ ਹੀ ਰਹਿ ਜਾਂਦਾ, ਪਰ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਇਸ ਇਮਾਰਤ ਦਾ ਨਕਸ਼ਾ ਰਾਮ ਸਿੰਘ ਜੀ ਨੇ ਤਿਆਰ ਕੀਤਾ ਸੀ। ਇਸੇ ਤਰ੍ਹਾਂ ਲਾਹੌਰ ਦਾ ਚੰਬਾ ਹਾਊਸ, ਲੰਡਨ ਦੇ ਵਿਕਟੋਰੀਆ ਪੈਲੇਸ ਦਾ ਦਰਬਾਰ ਹਾਲ, ਸੈਨੇਟ ਹਾਊਸ ਲਾਹੌਰ ਤੇ ਹੋਰ ਬਹੁਤ ਸਾਰੀਆਂ ਵਿਰਾਸਤੀ ਇਮਾਰਤਾਂ ਰਾਮ ਸਿੰਘ ਦੇ ਹੱਥਾਂ ਦੀਆਂ ਵਾਹੀਆਂ ਲਕੀਰਾਂ ਰਾਹੀਂ ਤਰਾਸ਼ੀਆਂ ਗਈਆਂ ਹੈ। ਤਾਂ ਦੋਸਤੋ, ਭਾਈ ਰਾਮ ਸਿੰਘ ਦੇ ਜਨਮ ਬਾਰੇ ਆਪਾਂ ਜੇ ਗੱਲ ਕਰੀਏ ਤਾਂ 1 ਅਗਸਤ 1858 ਨੂੰ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਟਾਲਾ ਨੇੜਲੇ ਪਿੰਡ ਰਸੂਲਪੁਰ ਦੇ ਇੱਕ ਰਾਮਗੜ੍ਹੀਆ ਸੋਹਲ ਪਰਿਵਾਰ ਦੇ ਵਿੱਚ ਰਾਮ ਸਿੰਘ ਦਾ ਜਨਮ ਹੋਇਆ। ਉਹਨਾਂ ਦੇ ਪਿਤਾ ਆਸਾ ਸਿੰਘ ਕੋਲ ਪਿੰਡ ਵਿੱਚ ਥੋੜ੍ਹੀ ਜਿਹੀ ਜ਼ਮੀਨ ਸੀ, ਪਰ ਆਰਥਿਕ ਤੰਗੀ ਕਰਕੇ ਉਹ ਅੰਮ੍ਰਿਤਸਰ ਆ ਕੇ ਵਸ ਗਏ। ਤਾਂ ਅੰਮ੍ਰਿਤਸਰ ਦੀ ਲੱਕੜ ਮੰਡੀ, ਜਿਹਨੂੰ ਕਿ ਚੀਲ ਮੰਡੀ ਕਿਹਾ ਜਾਂਦਾ ਸੀਗਾ, ਰਾਮ ਸਿੰਘ ਦੇ ਪਿਤਾ ਆਸਾ ਸਿੰਘ ਅੰਮ੍ਰਿਤਸਰ ਦੀ ਲੱਕੜ ਮੰਡੀ ਦੇ ਨੇੜੇ ਵਸੇ ਸੀਗੇ, ਜਿੱਥੇ ਕਿ ਹੋਰ ਵੀ ਤਰਖਾਣਾਂ ਦੀਆਂ ਦੁਕਾਨਾਂ ਸਨ। 1847 ਤੋਂ ਲੈ ਕੇ 1857 ਤੱਕ ਦੇ ਦਹਾਕੇ ਦੌਰਾਨ ਪੰਜਾਬ 'ਚ ਉਥਲ-ਪੁਥਲ ਵਾਲਾ ਦੌਰ ਰਿਹਾ। ਇਸੇ ਦੌਰਾਨ ਸਿੱਖ ਰਾਜ ਦਾ ਅੰਤ ਹੋਇਆ, ਈਸਟ ਇੰਡੀਆ ਕੰਪਨੀ ਆਈ। ਇਹਨੇ ਪੰਜਾਬ ਉੱਤੇ ਕਬਜ਼ਾ ਕਰਕੇ ਸਮੁੱਚੇ ਭਾਰਤ ਨੂੰ ਮਹਾਰਾਣੀ ਵਿਕਟੋਰੀਆ ਦੇ ਰਾਜ ਮਾ ਸ਼ਾਮਲ ਕਰਨ ਦੀ ਮੁਹਿੰਮ ਪੂਰੀ ਕਰ ਲਈ ਸੀ। ਤਾਂ ਰਾਮ ਸਿੰਘ ਦੇ ਪਰਿਵਾਰ ਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਰਾਮ ਸਿੰਘ ਦੇ ਪੋਤੇ ਦੀ ਵਧਾਵਾ ਮੁਤਾਬਕ ਆਸਾ ਸਿੰਘ ਇੱਕ ਵੱਡੇ ਜ਼ਿਮੀਂਦਾਰ ਸਨ ਤੇ ਉਹਨਾਂ ਨੇ ਰਾਮ ਸਿੰਘ ਨੂੰ ਮਿਸ਼ਨ ਸਕੂਲ 'ਚ ਪੜ੍ਹਾਇਆ। ਮਿਸ਼ਨ ਸਕੂਲ 'ਚ ਮੁੱਢਲੀ ਸਿੱਖਿਆ ਹਾਸਲ ਕਰਨ ਦੇ ਮਗਰੋਂ ਇਸ ਸਕੂਲ ਦੇ ਅੰਗਰੇਜ਼ ਅਧਿਆਪਕਾਂ ਨੇ ਰਾਮ ਸਿੰਘ ਨੂੰ ਸਲਾਹ ਦਿੱਤੀ ਕਿ Lahore Mayo School of Art ਖੁੱਲ੍ਹ ਰਿਹਾ ਹੈ, ਅੱਗੇ ਦੀ ਪੜ੍ਹਾਈ ਲਈ ਤੁਸੀਂ ਉੱਥੇ ਦਾਖਲਾ ਲਵੋ।
ਤਾਂ ਜਿਹੜਾ ਲਾਹੌਰ ਆਰਟ ਸਕੂਲ ਹੈ, ਇਹਦਾ ਇੱਕ ਅਧਿਆਪਕ ਹਾਰਵੇ ਇਹ ਅੰਮ੍ਰਿਤਸਰ ਆਉਂਦਾ ਰਹਿੰਦਾ ਸੀ, ਜਿਹਨੂੰ ਰਾਮ ਸਿੰਘ ਦੇ ਅਧਿਆਪਕਾਂ ਨੇ ਉਹਦੀ ਸਿਰਜਣਾ ਸ਼ਕਤੀ ਅਤੇ ਤੀਖਣ ਬੁੱਧੀ ਬਾਰੇ ਦੱਸਿਆ। ਸਾਲ 1874 ਵਿੱਚ ਰਾਮ ਸਿੰਘ ਨੇ ਲਾਹੌਰ ਮੇਓ ਸਕੂਲ ਮਾ ਦਾਖਲਾ ਲਿਆ। ਇਹਦਾ ਪਹਿਲਾ ਨਾਮ ਲਾਹੌਰ ਸਕੂਲ ਆਫ ਕਾਰਪੈਂਟਰੀ ਸੀ। 1875 ਵਿੱਚ ਇਸ ਸਕੂਲ ਨੂੰ ਮੇਓ ਸਕੂਲ ਮਾ ਬਦਲ ਦਿੱਤਾ ਗਿਆ ਤੇ ਇੱਥੇ ਕੁੱਲ 20 ਵਿਦਿਆਰਥੀਆਂ ਨੇ ਦਾਖਲਾ ਲਿਆ ਸੀ। ਸਕੂਲ ਦੇ ਪ੍ਰਿੰਸੀਪਲ ਜੌਨ ਲੌਕਵੁੱਡ ਕਿਪਲਿੰਗ ਇਹਨੇ ਪਹਿਲੀ ਸਾਲਾਨਾ ਰਿਪੋਰਟ 'ਚ ਲਿਖਿਆ, ਉਹ ਕਹਿੰਦਾ ਹੋਣਹਾਰ ਵਿਦਿਆਰਥੀਆਂ ਦੇ ਵਿੱਚ ਸ਼ਿਲਪਕਾਰ ਦਾ ਪੁੱਤ ਮੁਹੰਮਦ ਦੀਨ, ਕਾਰਪੈਂਟਰੀ ਸਕੂਲ ਦਾ ਰਾਮ ਸਿੰਘ, ਲੋਹਾਰ ਸ਼ੇਰ ਮੁਹੰਮਦ ਤੇ ਐਡਵਿਨ ਹੋਲਡਨ ਨੇ। ਪਰ ਰਾਮ ਸਿੰਘ ਕਿਸੇ ਵੱਡੇ ਇੰਜੀਨੀਅਰ ਦਾ ਸਹਾਇਕ ਲੱਗ ਕੇ ਉੱਚੇ ਮੁਕਾਮ ਹਾਸਲ ਕਰੇਗਾ, ਸਿਰਫ ਕਾਰਪੈਂਟਰ ਨਹੀਂ ਰਹੇਗਾ ਬਲਕਿ ਇਮਾਰਤ ਸਾਜ਼ ਬਣੇਗਾ। ਜ਼ਾਹਰ ਹੈ ਕਿ ਸਿੱਖਾਂ ਦੀ ਰਾਮਗੜ੍ਹੀਆ ਮਿਸਲ ਦੇ ਤਰਖਾਣਾਂ ਵਿੱਚ ਮਾਹਰ ਕਾਰੀਗਰ ਹੋਣ ਦੀ ਪੁਰਾਣੀ ਪਰੰਪਰਾ ਹੈ। ਇਹ ਤਾਂ ਸਪਸ਼ਟ ਹੈ ਕਿ ਮੁੱਢਲੇ ਗੁਣ ਰਾਮ ਸਿੰਘ ਨੇ ਆਪਣੇ ਪਰਿਵਾਰ ਦੇ ਰਵਾਇਤੀ ਕਾਰੋਬਾਰ ਤੋਂ ਹੀ ਸਿੱਖੇ ਸੀ। ਇਹਦੀ ਇੱਕ ਉਦਾਹਰਨ ਵੀ ਮਿਲਦੀ ਹੈ। ਇੱਕ ਵਾਰ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦੇ ਘਰ ਇੱਕ ਪਿਆਨੋ ਖਰਾਬ ਹੋ ਗਿਆ ਸੀ, ਤਾਂ ਉਹਨਾਂ ਨੇ ਉਹਦੀ ਮੁਰੰਮਤ ਤੇ ਪਾਲਿਸ਼ ਲਈ ਮਿਸਤਰੀ ਲੱਭਣੇ ਸ਼ੁਰੂ ਕੀਤੇ। ਉਸ ਸਮੇਂ ਰਾਮ ਸਿੰਘ ਦੀ ਉਮਰ 16 ਸਾਲ ਦੀ ਸੀ। ਤਾਂ ਡਿਪਟੀ ਕਮਿਸ਼ਨਰ ਤੱਕ ਇਹ ਗੱਲ ਪਹੁੰਚਾਈ ਗਈ ਕਿ ਰਾਮ ਸਿੰਘ ਨੂੰ ਇਹ ਕੰਮ ਸੌਂਪਿਆ ਜਾਵੇ, ਉਸ ਤੋਂ ਵੱਧ ਕੇ ਕੋਈ ਕਾਰੀਗਰ ਜ਼ਿਲ੍ਹੇ ਵਿੱਚ ਨਹੀਂ ਹੈ। ਤਾਂ ਇਸ ਕੰਮ ਕਰਕੇ ਰਾਮ ਸਿੰਘ ਨੂੰ ਖੂਬ ਸਰਾਹਨਾ ਵੀ ਮਿਲੀ, ਪਰ ਇਹ ਕੰਮ ਉਹਨਾਂ ਨੇ ਸਕੂਲ ਤੋਂ ਨਹੀਂ, ਆਪਣੇ ਪਿਤਾ ਕੋਲੋਂ ਸਿੱਖਿਆ ਸੀ। Punjabi ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਹਰਪਾਲ ਸਿੰਘ ਪੰਨੂ ਜੀ ਲਿਖਦੇ ਕਿ 1837 ਜਨਮੇ ਜੌਨ ਲੌਕਵੁੱਡ ਕਿਪਲਿੰਗ ਨੂੰ ਬੁੱਤ ਤਰਾਸ਼ੀ ਦਾ ਬੜਾ ਸ਼ੌਂਕ ਸੀ। ਉਹਨੂੰ ਅੰਗਰੇਜ਼ੀ ਵਿੱਦਿਆ ਨੀਤੀ ਪਸੰਦ ਨਹੀਂ ਆਈ, ਕਿਉਂਕਿ ਅੰਗਰੇਜ਼ ਵਿੱਦਿਆ ਨੀਤੀ ਤਹਿਤ ਭਾਰਤੀ ਕਲਾ ਨੂੰ ਨਖਿੱਧ ਸਮਝਿਆ ਜਾਂਦਾ ਸੀ। ਤਾਂ ਉਹ ਜਿਹੜਾ ਪ੍ਰੋਫੈਸਰ ਹੈ ਕਿਪਲਿੰਗ, ਇਹਦਾ ਕਹਿਣਾ ਸੀ ਕਿ ਇਹਨਾਂ ਲੋਕਾਂ ਨੂੰ ਲਾਤੀਨੀ ਅਤੇ ਯੂਨਾਨੀ ਕਲਾ ਨਾ ਸਿਖਾਓ, ਇਹਨਾਂ ਕੋਲ ਆਪਣੀ ਵੱਖਰੀ ਅਮੀਰ ਕਲਾ ਏ, ਇਸ ਲਈ ਇਹਨਾਂ ਤੋਂ ਸਿੱਖਾਂਗੇ ਵੀ ਅਤੇ ਸਿਖਾਵਾਂਗੇ ਵੀ। ਫਿਰ 1875 ਵਿੱਚ ਉਹ ਬੰਬੇ ਤੋਂ Lahore Mayo School of Art ਸਥਾਪਿਤ ਕਰਨ ਲਈ ਪਹੁੰਚੇ। ਇਸ ਸਕੂਲ ਦੇ ਵਿੱਚ ਰਾਮ ਸਿੰਘ 8 ਸਾਲ ਤੱਕ ਵਿਦਿਆਰਥੀ ਰਹੇ। ਸਾਲ 1883 ਮਾ 25 ਸਾਲ ਦੀ ਉਮਰ ਵਿੱਚ ਉਹ ਅਸਿਸਟੈਂਟ ਡਰਾਇੰਗ ਅਤੇ ਕਾਰਪੈਂਟਰੀ ਮਾਸਟਰ ਦੀ ਹੈਸੀਅਤ ਵਿੱਚ ਗੈਰ ਗਜ਼ਟਿਡ ਸਟਾਫ ਵਜੋਂ ਸਕੂਲ ਦੀ ਸੇਵਾ ਮਾ ਸ਼ਾਮਲ ਹੋ ਗਏ। ਰਾਮ ਸਿੰਘ ਇਸ ਸਕੂਲ ਦਾ ਪ੍ਰਿੰਸੀਪਲ ਵੀ ਰਿਹਾ। 12 ਦਸੰਬਰ 1911 ਨੂੰ ਵਿਕਟੋਰੀਅਨ ਆਰਡਰ ਦੀ ਮੈਂਬਰਸ਼ਿਪ ਮਿਲਣ ਤੇ ਪ੍ਰਕਾਸ਼ਿਤ ਕੀਤੇ ਗਏ ਮੈਮੋਰੰਡਮ ਦੇ ਵਿੱਚ ਰਾਮ ਸਿੰਘ ਵੱਲੋਂ ਵਿਦਿਆਰਥੀ ਜੀਵਨ ਦੌਰਾਨ ਕੀਤੇ ਗਏ ਚਾਰ ਕੰਮਾਂ ਦਾ ਜ਼ਿਕਰ ਕੀਤਾ ਗਿਆ। ਪਹਿਲਾ, ਕਿਪਲਿੰਗ ਦੇ ਨਿਰਦੇਸ਼ਨ ਹੇਠ ਸਕੂਲ ਦੀ ਪੁਰਾਣੀ ਇਮਾਰਤ ਦਾ ਡਿਜ਼ਾਈਨ ਤਿਆਰ ਕਰਨਾ 1881, ਮੈਲਬਰਨ ਪ੍ਰਦਰਸ਼ਨੀ ਲਈ ਇੱਕ ਸ਼ੋਅ ਕੇਸ ਦਾ ਡਿਜ਼ਾਈਨ ਤਿਆਰ ਕੀਤਾ ਗਿਆ, ਜਿਹਨੂੰ ਇੱਕ ਸਰਟੀਫਿਕੇਟ ਅਤੇ ਮੈਡਲ ਪ੍ਰਾਪਤ ਹੈ। ਇਹ 1880 ਤੇ 81 ਮਾ ਕਰਿਆ। ਕਲਕੱਤਾ 'ਚ ਅੰਤਰਰਾਸ਼ਟਰੀ ਪ੍ਰਦਰਸ਼ਨੀ ਖਾਤਰ ਸਾਈਡ ਬੋਰਡਾਂ ਦਾ ਡਿਜ਼ਾਈਨ ਤਿਆਰ ਕੀਤਾ, ਇਹਨੂੰ ਵੀ ਸਰਟੀਫਿਕੇਟ ਤੇ ਮੈਡਲ ਮਿਲਿਆ 1883 ਮਾ। ਪੰਜਾਬ ਪ੍ਰਦਰਸ਼ਨੀ ਖਾਤਰ ਫਰਨੀਚਰ ਤਿਆਰ ਕੀਤੇ, ਜਿਹਦੇ ਖਾਤਰ ਉਹਨਾਂ ਨੂੰ 25-25 ਰੁਪਈਏ ਦੇ ਦੋ ਪਹਿਲੇ ਇਨਾਮ ਮਿਲੇ ਸੀਗੇ 1881 ਤੇ 82 'ਚ। ਭਾਰਤ ਤੇ ਵਿਦੇਸ਼ਾਂ 'ਚ ਹੋਣ ਵਾਲੀਆਂ ਪ੍ਰਦਰਸ਼ਨੀਆਂ 'ਚ ਵਿਦਿਆਰਥੀਆਂ ਤੇ ਸਟਾਫ ਦੇ ਕੰਮਾਂ ਨੂੰ ਭੇਜਣਾ ਸਕੂਲ ਲਈ ਇੱਕ ਰੂਟੀਨ ਵਾਂਗ ਸੀ। ਰਾਮ ਸਿੰਘ ਨੇ ਇਹਨਾਂ ਸਭ ਦੇ ਵਿੱਚ ਬੜਾ ਅਹਿਮ ਯੋਗਦਾਨ ਦਿੱਤਾ। ਰਾਮ ਸਿੰਘ ਨੇ ਮੇਓ ਸਕੂਲ 'ਚ 11 ਸਾਲਾਂ ਤੋਂ ਵੀ ਵੱਧ ਸਮਾਂ ਪੜ੍ਹਾਇਆ। ਅਧਿਆਪਕਾਂ ਦੀ ਗੈਰ ਹਾਜ਼ਰੀ ਰਜਿਸਟਰ ਤੇ ਕਿਪਲਿੰਗ ਨੇ ਸਭ ਤੋਂ ਉੱਪਰ ਭਾਈ ਰਾਮ ਸਿੰਘ ਲਿਖਿਆ ਸੀ। ਤਾਂ ਇਹ register National School of Art ਵਿੱਚ ਅੱਜ ਵੀ ਮੌਜੂਦ ਹੈ। ਇਹ ਸਾਲ ਉਹਨਾਂ ਲਈ ਕਾਫੀ ਰੁਝੇਵੇਂ ਭਰੇ ਰਹੇ। ਆਪਣੇ ਅਧਿਆਪਨ ਦੇ ਫਰਜ਼ਾਂ ਤੋਂ ਇਲਾਵਾ ਰਾਮ ਸਿੰਘ ਨੇ ਆਰਕੀਟੈਕਚਰ ਦੇ ਕਈ ਕੰਮ ਅਤੇ ਵੱਖ-ਵੱਖ ਪ੍ਰਦਰਸ਼ਨੀਆਂ ਲਈ ਸਮੱਗਰੀ ਤਿਆਰ ਕੀਤੀ। ਇਹਨਾਂ ਸਾਲਾਂ ਦੌਰਾਨ ਰਾਮ ਸਿੰਘ ਕੋਲ ਇਮਾਰਤਾਂ ਬਣਵਾਉਣ ਖਾਤਰ ਵੱਡੇ-ਵੱਡੇ ਰਾਜੇ ਅਤੇ ਵਜ਼ੀਰ ਆਉਂਦੇ ਰਹਿੰਦੇ ਸੀ। ਇੰਨਾ ਹੀ ਨਹੀਂ, ਇਸੇ ਦੌਰਾਨ ਕਈ ਸ਼ਾਹੀ ਪ੍ਰੋਜੈਕਟਾਂ ਦੀ ਵੀ ਪੇਸ਼ਕਸ਼ ਹੋਈ, ਜਿਨ੍ਹਾਂ ਨੂੰ ਰਾਮ ਸਿੰਘ ਨੇ ਸਵੀਕਾਰਿਆ ਅਤੇ ਬਾਖੂਬੀ ਨਿਭਾਇਆ। ਪਹਿਲਾ ਸ਼ਾਹੀ ਪ੍ਰੋਜੈਕਟ ਇੰਗਲੈਂਡ ਦੇ ਡਿਊਕ ਆਫ ਡਚੈਸ ਦਾ ਆਇਆ। ਸਰੀ ਵਿੱਚ ਬੈਗਸ਼ਾਟ ਪਾਰਕ ਵਿੱਚ ਡਿਊਕ ਆਫ ਕਨਾਟ ਲਈ ਬਿਲੀਅਰਡ ਰੂਮ ਦਾ ਅੰਦਰੂਨੀ ਹਿੱਸਾ ਤਿਆਰ ਕਰਨਾ ਸੀ। ਤਾਂ ਇਹ ਪ੍ਰੋਜੈਕਟ ਸਕੂਲ ਨੂੰ 1884 ਮਾ ਡਿਊਕ ਅਤੇ ਡਚੈਸ ਦੀ ਫੇਰੀ ਤੋਂ ਬਾਅਦ ਦਿੱਤਾ ਗਿਆ ਸੀ, ਜਦੋਂ ਸ਼ਾਹੀ ਜੋੜਾ ਸਕੂਲ 'ਚ ਲੱਕੜ ਦੀ ਨੱਕਾਸ਼ੀ ਤੋਂ ਬਹੁਤ ਪ੍ਰਭਾਵਿਤ ਹੋਇਆ ਸੀ। ਬਿਲੀਅਰਡ ਰੂਮ ਖਾਤਰ ਕਿਪਲਿੰਗ ਨੇ ਰਾਮ ਸਿੰਘ ਨੂੰ ਉਹਨਾਂ ਨਾਲ ਸਹਿਯੋਗ ਕਰਨ ਲਈ ਕਿਹਾ ਤੇ 1885 ਦੀਆਂ ਗਰਮੀ ਦੀਆਂ ਛੁੱਟੀਆਂ 'ਚ ਦੋਵੇਂ ਬਿਲੀਅਰਡ ਰੂਮ ਲਈ ਡਿਜ਼ਾਈਨ ਤਿਆਰ ਕਰਨ 'ਚ ਰੁੱਝੇ ਰਹੇ। ਪਰ ਇਹ ਸਿਲਸਿਲਾ ਸਿਰਫ ਇੱਥੇ ਹੀ ਨਹੀਂ ਰੁਕਿਆ। ਬਿਲੀਅਰਡ ਰੂਮ ਦਾ ਕੰਮ ਇੱਕ ਹੋਰ ਸ਼ਾਹੀ ਕਮਿਸ਼ਨ ਵੱਲ ਲੈ ਗਿਆ। ਇਸ ਵਾਰ ਖੁਦ ਮਹਾਰਾਣੀ ਵਿਕਟੋਰੀਆ ਵੱਲੋਂ ਆਫਰ ਆਈ। ਮਹਾਰਾਣੀ ਵਿਕਟੋਰੀਆ ਆਪਣੇ ਪੁੱਤ ਨੂੰ ਮਿਲਣ ਗਈ ਅਤੇ ਬਿਲੀਅਰਡ ਰੂਮ ਨੂੰ ਦੇਖ ਕੇ ਬੜੀ ਪ੍ਰਭਾਵਿਤ ਹੋਈ। ਮਹਾਰਾਣੀ ਦੇ ਔਸਬੋਰਨ ਹਾਊਸ 'ਚ ਉਸ ਸਮੇਂ ਵੱਡੇ ਇਕੱਠ ਰੱਖਣ ਲਈ ਇੱਕ ਵੱਡਾ ਕਮਰਾ ਤਿਆਰ ਕਰਨ ਵਾਲਾ ਸੀ। ਉਹਨਾਂ ਨੇ 1890 ਮਾ ਇੰਗਲੈਂਡ ਛੁੱਟੀਆਂ ਮਨਾਉਣ ਗਏ ਕਿਪਲਿੰਗ ਨਾਲ ਸੰਪਰਕ ਕੀਤਾ। ਕਿਪਲਿੰਗ ਨੇ ਸਿੱਧਾ ਕਿਹਾ ਕਿ ਭਾਈ ਰਾਮ ਸਿੰਘ ਨੂੰ ਸੱਦਾ ਭੇਜੋ। ਕਿਪਲਿੰਗ ਨੇ ਭਾਈ ਰਾਮ ਸਿੰਘ ਵੱਲੋਂ ਸ਼ਰਤਾਂ ਤੈਅ ਕੀਤੀਆਂ: 100 ਪਾਉਂਡ ਸਫ਼ਰ ਦਾ ਖਰਚਾ, 5 ਪਾਉਂਡ ਹਰ ਹਫ਼ਤੇ ਤਨਖਾਹ, ਰਿਹਾਇਸ਼ ਵੀ ਮਹਿਲ ਦੇ ਨੇੜੇ ਦਿੱਤੀ ਜਾਵੇ। ਇਹ ਸ਼ਰਤਾਂ ਸੀ। ਇਹਦੇ ਨਾਲ ਹੀ ਕਿਪਲਿੰਗ ਨੇ ਮਹਾਰਾਣੀ ਦੇ ਸੈਕਟਰੀ ਨੂੰ ਸਮਝਾਇਆ ਕਿ ਰਾਮ ਸਿੰਘ ਇੱਕ ਸਿੱਖ ਹੈ, ਉਹ ਮਰ ਜਾਊਗਾ ਪਰ ਬੀਫ ਅਤੇ ਤਮਾਕੂ ਨੂੰ ਹੱਥ ਤੱਕ ਨਹੀਂ ਲਾਊਗਾ।
ਰਾਮ singh ਸਕੂਲ ਤੋਂ ਇੱਕ ਮਹੀਨੇ ਦੀ ਛੁੱਟੀ ਲੈ ਕੇ ਇੰਗਲੈਂਡ ਪਹੁੰਚ ਗਏ। ਮਹੀਨੇ ਬਾਅਦ ਕੰਮ ਸਮਝਾ ਕੇ ਵਾਪਸ ਪਰਤਣ ਲੱਗੇ ਤਾਂ ਕਾਰੀਗਰਾਂ ਨੇ ਆਖਿਆ, ਰਾਮ singh ਤੋਂ ਬਿਨਾਂ ਕੰਮ ਨਹੀਂ ਹੋ ਸਕਦਾ, ਉਹਨਾਂ ਨੂੰ ਇੱਥੇ ਰਹਿਣਾ ਪਊਗਾ। ਪਰ ਦਰਬਾਰ ਹਾਲ ਦੀ ਸਜਾਵਟ ਲਈ ਛੁੱਟੀ ਹੋਰ ਵਧਾਈ ਗਈ। ਫਿਰ ਇਸ ਲਈ ਰਾਮ singh ਨੇ ਇੱਕ ਪੈਲ ਪਾਉਂਦਾ ਮੋਰ ਤਿਆਰ ਕੀਤਾ, ਜਿਹਨੂੰ ਬਣਾਉਣ ਖਾਤਰ ਉਹਨਾਂ ਨੂੰ 500 ਘੰਟੇ ਦਾ ਸਮਾਂ ਲੱਗਿਆ ਸੀ। ਹਾਲ ਤਿਆਰ ਹੋਣ ਮਗਰੋਂ ਇੱਥੇ ਭਾਰਤੀ ਫਰਨੀਚਰ ਤਿਆਰ ਕਰਨ ਦੀ ਜ਼ਿੰਮੇਵਾਰੀ ਵੀ ਰਾਮ singh ਨੂੰ ਦਿੱਤੀ ਗਈ। ਅਖੀਰ 1893 'ਚ ਦਰਬਾਰ ਹਾਲ ਪੂਰੀ ਤਰ੍ਹਾਂ ਤਿਆਰ ਹੋ ਗਿਆ। ਜਿਵੇਂ ਹੀ ਕੰਮ ਮੁਕੰਮਲ ਹੋਇਆ, ਯੂਰਪ ਦੀਆਂ ਅਖਬਾਰਾਂ ਦੇ ਮੁੱਖ ਪੰਨਿਆਂ ਤੇ ਰਾਮ singh ਜੀ ਛਾ ਗਏ। ਮਹਿਲਾਂ ਤੋਂ ਤੋਹਫੇ ਆਉਣ ਲੱਗੇ। ਮਹਾਰਾਣੀ ਨੇ ਖੁਸ਼ ਹੋ ਕੇ ਆਪਣੇ ਦਸਤਖਤਾਂ ਵਾਲੀ ਪੇਂਟਿੰਗ ਅਤੇ ਪੈਨ ਕੇਸ ਉਹਨਾਂ ਨੂੰ ਤੋਹਫੇ ਵਜੋਂ ਦਿੱਤਾ। ਔਰ ਦੋਸਤੋ, ਮਹਾਰਾਣੀ ਨੇ ਆਪਣੇ ਕੋਰਟ ਦੇ ਆਸਟਰੀਆ ਦੇ ਚਿੱਤਰਕਾਰ ਰਡੋਲਫ ਸੁਬੋਦਾ ਕੋਲੋਂ ਰਾਮ singh ਦਾ ਇੱਕ ਚਿੱਤਰ ਵੀ ਤਿਆਰ ਕਰਵਾਇਆ ਗਿਆ, ਜੋ ਦਰਬਾਰ ਹਾਲ 'ਚ ਦਾਖਲ ਹੁੰਦਿਆਂ ਹੀ ਗੇਟ ਉੱਤੇ ਦਿਸਦਾ ਹੈ। ਮਹਾਰਾਣੀ ਨੇ ਖਾਸ ਚਿੱਤਰਕਾਰ ਸੱਦ ਕੇ ਤਿੰਨ ਭਾਰਤੀਆਂ ਦੀਆਂ ਤਸਵੀਰਾਂ ਮਹਿਲਾਂ ਦੀਆਂ ਕੰਧਾਂ ਤੇ ਲਗਵਾਈਆਂ ਸੀ: ਮਹਾਰਾਜਾ ਦਲੀਪ singh, ਮੁਨਸ਼ੀ ਅਬਦੁਲ ਕਰੀਮ ਅਤੇ ਰਾਮ singh. ਇਹ ਤਿੰਨੋਂ ਹੀ ਦਸਤਾਰਧਾਰੀ ਸਨ। ਪ੍ਰੋਫੈਸਰ ਹਰਪਾਲ singh ਪੰਨੂ ਜੀ ਲਿਖਦੇ ਨੇ ਕਿ ਇਸ ਹਾਲ ਦਾ ਨਾਮ ਪਹਿਲਾਂ ਇੰਡੀਅਨ ਰੂਮ ਰੱਖਿਆ ਗਿਆ ਸੀ, ਪਰ ਰਾਮ singh ਨੇ ਮਹਾਰਾਣੀ ਨੂੰ ਕਿਹਾ ਕਿ ਇਹ ਨਾਮ ਸੋਹਣਾ ਨਹੀਂ, ਇਸ ਦਾ ਨਾਮ ਦਰਬਾਰ ਹਾਲ ਹੋਵੇਗਾ, ਜਿਸ ਦਾ ਮਤਲਬ ਹੈ Royal Court of Asia, Indian ਕਹਿਣ ਦੀ ਲੋੜ ਹੀ ਨਹੀਂ। ਲੇਖ 'ਚ ਇਹ ਵੀ ਜ਼ਿਕਰ ਹੈ ਕਿ ਮਹਾਰਾਣੀ ਜਦ ਵੀ ਹਾਲ 'ਚ ਜਾਣ ਦਾ ਫੈਸਲਾ ਕਰਦੀ ਤਾਂ ਭਾਰਤੀ ਲਿਬਾਸ ਪਹਿਨਦੀ। ਕਹਿੰਦੇ ਕਿ ਇਸ ਹਾਲ ਵਿੱਚ ਏਸ਼ੀਆ ਵਸਦਾ ਹੈ। ਇਸ ਤੋਂ ਬਾਅਦ ਹੀ ਮਹਾਰਾਣੀ ਨੇ ਸ਼ਾਹੀ ਮਹਿਮਾਨ ਵਜੋਂ ਰਾਮ singh ਨੂੰ ਸੱਦਾ ਦੇ ਕੇ ਰਾਤ ਦੇ ਖਾਣੇ ਤੇ ਬੁਲਾਇਆ ਤੇ ਇੰਗਲੈਂਡ ਦੀ ਆਨਰੇਰੀ PR ਦਿੱਤੀ। ਰਾਮ singh ਨੂੰ ਮੈਂਬਰਸ਼ਿਪ ਆਫ ਵਿਕਟੋਰੀਅਨ ਆਰਡਰ ਵੀ ਮਿਲਿਆ। ਇਹ ਸਨਮਾਨ ਮਿਲਣ ਵਾਲੇ ਨੂੰ ਮਹਾਰਾਣੀ ਦੇ ਰਾਜ ਵਿੱਚ ਲਿਖਣ ਅਤੇ ਬੋਲਣ ਸਮੇਂ ਸਰ ਕਹਿ ਕੇ ਸੰਬੋਧਨ ਕੀਤਾ ਜਾਂਦਾ। ਪ੍ਰਿੰਸੀਪਲ ਕਿਪਲਿੰਗ ਜਦ ਵੀ ਰਾਮ singh ਬਾਰੇ ਦੱਸਦਾ, ਹਮੇਸ਼ਾ ਇਹੀ ਕਹਿੰਦਾ, ਸਾਡੇ ਸਭ ਤੋਂ ਹੋਣਹਾਰ ਆਰਕੀਟੈਕਟਰ ਭਾਈ ਰਾਮ singh ਸਰ। ਸੰਨ 1893 ਮਾ ਰਾਮ singh ਸਹਾਇਕ ਡਰਾਇੰਗ ਮਾਸਟਰ ਵਜੋਂ ਸਕੂਲ ਮੁੜ ਪਰਤ ਆਏ, ਪਰ ਅਹੁਦਾ ਅਜੇ ਵੀ ਗੈਰ ਗਜ਼ਟਿਡ ਸੀ। ਇਸੇ ਦੌਰਾਨ ਰਾਮ singh ਦੀ ਮੁਲਾਕਾਤ ਲਾਹੌਰ ਦੇ ਕਾਰਜਕਾਰੀ ਇੰਜੀਨੀਅਰ ਰਾਏ ਬਹਾਦਰ ਗੰਗਾ ਰਾਮ ਨਾਲ ਹੋਈ। ਉਹ ਅਕਸਰ ਰਾਮ singh ਨੂੰ ਆਪਣੇ ਵੱਡੇ ਪ੍ਰੋਜੈਕਟਾਂ ਵਿੱਚ ਸਹਾਇਕ ਰੱਖਦਾ ਸੀ। ਜਿਹੜੇ ਵੀ ਕੰਮ ਉਹਨਾਂ ਨੇ ਗੰਗਾ ਰਾਮ ਨਾਲ ਮਿਲ ਕੇ ਕੀਤੇ, ਉਹਨਾਂ ਦਾ ਜ਼ਿਕਰ MBO memorandum ਦੇ ਵਿੱਚ ਵੀ ਕੀਤਾ ਗਿਆ, ਜਿਹੜੇ ਕਿ 1886ਵਾਂ punjab ਚੀਫਸ ਕਾਲਜ ਲਾਹੌਰ, 1886 ਫਿਰੋਜ਼ਪੁਰ ਦਾ ਮਿਊਨਿਸਪਲ ਹਾਲ ਤੇ ਦਫ਼ਤਰ, 1887 ਲੇਡੀ ਐਚੀਸਨ ਹਸਪਤਾਲ ਲਾਹੌਰ, 1889-90 ਨਵਾਂ ਅਜਾਇਬ ਘਰ ਤੇ ਟੈਕਨੀਕਲ ਇੰਸਟੀਚਿਊਟ ਲਾਹੌਰ, 1892 ਚ ਖਾਲਸਾ ਕਾਲਜ ਅੰਮ੍ਰਿਤਸਰ ਇਹਨਾਂ ਨੇ ਤਿਆਰ ਕੀਤਾ ਸੀ।
ਇਹਦੇ ਨਾਲ ਹੀ 1888 ਅਤੇ 1890 ਲਾਹੌਰ ਦੇ Mayo School of Art campus ਵਿੱਚ ਦਾ ਵੀ ਜਿਹੜਾ ਵਿਸਥਾਰ ਕੀਤਾ ਗਿਆ ਸੀ। ਇਹਨਾਂ ਵਿੱਚੋਂ ਸਭ ਤੋਂ ਮਹੱਤਵਪੂਰਨ ਖਾਲਸਾ ਕਾਲਜ ਅੰਮ੍ਰਿਤਸਰ ਦਾ ਨਕਸ਼ਾ ਤਿਆਰ ਕਰਨਾ ਸੀ। ਸਿੱਖ ਆਪਣੇ ਬੱਚਿਆਂ ਨੂੰ ਸਿੱਖੀ 'ਚ ਪਰਿਪੱਕ ਕਰਨਾ ਤੇ punjabi ਮੀਡੀਅਮ 'ਚ ਪੜ੍ਹਾਈ ਕਰਵਾਉਣਾ ਚਾਹੁੰਦੇ ਸਨ। ਖਾਲਸਾ ਕਾਲਜ ਦੀ ਸਥਾਪਨਾ ਲਈ ਸਿੱਖ ਸੰਸਥਾਵਾਂ 1883 ਤੋਂ ਹੀ ਵਿਚਾਰ ਕਰ ਰਹੀਆਂ ਸਨ ਤੇ ਅਖੀਰ ਅੰਮ੍ਰਿਤਸਰ ਵਿੱਚ ਖਾਲਸਾ ਕਾਲਜ ਬਣਾਉਣ ਦੀ ਸਹਿਮਤੀ ਬਣੀ। 1892 'ਚ ਨੀਂਹ ਪੱਥਰ ਰੱਖਿਆ ਗਿਆ। ਉਸ ਸਮੇਂ ਰਾਮ ਸਿੰਘ ਇੰਗਲੈਂਡ 'ਚ ਸੀਗੇ ਤੇ ਖਤਾਂ ਰਾਹੀਂ ਸਲਾਹ ਦਿੰਦੇ ਰਹਿੰਦੇ ਸਨ, ਪਰ ਅਸਲ ਕੰਮ 1893 'ਚ ਉਹਨਾਂ ਦੇ ਵਾਪਸ ਆਉਣ ਮਗਰੋਂ ਸ਼ੁਰੂ ਹੋਇਆ। ਰਾਮ ਸਿੰਘ ਜੀ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਅੰਦਰਲਾ ਗੁਰੂਦੁਆਰਾ ਤਿਆਰ ਕੀਤਾ। ਉੱਥੇ ਗੁਰਦੁਆਰਾ ਸ਼੍ਰੀ ਸਾਰਾਗੜ੍ਹੀ ਅੰਮ੍ਰਿਤਸਰ ਤਿਆਰ ਕੀਤਾ। ਇਹ ਬੰਗਾਲ ਇਨਫੈਂਟਰੀ ਦੀ 36ਵੀਂ ਸਿੱਖ ਰੈਜੀਮੈਂਟ ਦੀ 1898ਵਾਂ ਸਾਰਾਗੜ੍ਹੀ ਵਿਖੇ ਹੋਈ ਸ਼ਹਾਦਤ ਦੀ ਯਾਦ 'ਚ ਬਣਾਇਆ ਗਿਆ ਸੀ। ਇਹਨਾਂ ਦੀ ਯਾਦ 'ਚ ਇੱਕ ਹੋਰ ਗੁਰੂ ਘਰ ਫਿਰੋਜ਼ਪੁਰ ਵਿੱਚ ਹੈ, ਜਿਹਦਾ ਨਕਸ਼ਾ ਰਾਮ ਸਿੰਘ ਨੇ ਤਿਆਰ ਕੀਤਾ। ਇਹ ਤੋਂ ਇਲਾਵਾ sriharmandirsahib ਅੰਮ੍ਰਿਤਸਰ ਦੀ ਮਾਰਬਲ ਡਿਜ਼ਾਈਨਿੰਗ ਤੇ ਵੁੱਡ ਕਰਵਿੰਗ ਦੀ ਸੇਵਾ ਕੀਤੀ ਗਈ। ਜਦ ਇਸ਼ਨਾਨ ਕਰਦੇ ਸ਼ਰਧਾਲੂਆਂ ਦੇ ਡੁੱਬਣ ਦੀਆਂ ਦੁਰਘਟਨਾਵਾਂ ਹੋਣ ਲੱਗੀਆਂ ਤਾਂ ਮਾਰਬਲ ਦੀ ਰੇਲਿੰਗ ਫਿਕਸ ਕੀਤੀ ਗਈ। ਹੁਣ ਰਾਮ ਸਿੰਘ ਜੀ ਦੀ ਇੱਕ ਨਿਰਾਸ਼ਾ ਵੀ ਸੀਗੀ। ਉਹ ਇੱਦਾਂ ਹੈ ਕਿ 1894 ਚ ਰਾਮ ਸਿੰਘ ਨੂੰ ਜੂਨੀਅਰ ਗਜ਼ਟਿਡ ਅਫਸਰ ਵਜੋਂ ਮਾਨਤਾ ਦਿੱਤੀ ਗਈ ਤੇ ਕਾਰਜਕਾਰੀ ਪ੍ਰਿੰਸੀਪਲ ਨਿਯੁਕਤ ਕੀਤਾ ਗਿਆ। 1896 ਵਾਂ ਰਾਮ ਸਿੰਘ ਵਾਈਸ ਪ੍ਰਿੰਸੀਪਲ ਦਾ ਅਹੁਦਾ ਸੰਭਾਲਦਾ, ਪਰ ਸਰਕਾਰੀ ਰਿਕਾਰਡ ਮਾ ਉਹਨਾਂ ਨੂੰ ਡਰਾਇੰਗ ਮਾਸਟਰ ਲਿਖਿਆ ਹੋਇਆ ਸੀਗਾ। 1909 ਮਾ ਪ੍ਰਿੰਸੀਪਲ ਲੱਗਣ ਤੇ ਵੀ ਰਾਮ ਸਿੰਘ ਦੀ ਤਨਖਾਹ 1875 ਮਾ ਲੱਗੇ ਕਿਪਲਿੰਗ ਦੀ ਤਨਖਾਹ ਤੋਂ ਘੱਟ ਸੀ। ਰਾਮ ਸਿੰਘ ਜੀ ਚਾਹੁੰਦੇ ਸਨ ਕਿ ਉਹਨਾਂ ਨੂੰ ਰੈਗੂਲਰ ਪ੍ਰਿੰਸੀਪਲ ਵਜੋਂ ਨਿਯੁਕਤ ਕੀਤਾ ਜਾਵੇ। ਅੰਗਰੇਜ਼ ਵਾਈਸ ਪ੍ਰਿੰਸੀਪਲ ਦੀ ਤਨਖਾਹ 500 ਰੁਪਈਆ ਸੀ ਤੇ ਜਦ ਰਾਮ ਸਿੰਘ ਵਾਈਸ ਪ੍ਰਿੰਸੀਪਲ ਸਨ ਤਾਂ ਉਹਨਾਂ ਦੀ ਤਨਖਾਹ ਸਿਰਫ 60 ਰੁਪਈਏ ਸੀ। ਹੁਣ ਕਾਰਜਕਾਰੀ ਪ੍ਰਿੰਸੀਪਲ ਵਜੋਂ ਸਾਲ ਤੱਕ ਸੇਵਾ ਨਿਭਾਉਣ ਮਗਰੋਂ ਤੰਗ ਆ ਕੇ ਰਾਮ ਸਿੰਘ ਨੇ ਲੈਫਟੀਨੈਂਟ ਗਵਰਨਰ ਨੂੰ ਪੱਤਰ ਲਿਖਿਆ। ਪੱਤਰ ਮਾ ਲਿਖਿਆ ਕਿ ਨਿਆਂਕਾਰੀ ਗਵਰਨਰ ਸਾਹਿਬ, ਮੇਰੀ ਚਮੜੀ ਦਾ ਰੰਗ ਭਾਵੇਂ ਅੰਗਰੇਜ਼ਾਂ ਨਾਲੋਂ ਵੱਖਰਾ ਹੈ, ਪਰ ਗੁਣਾਂ ਦੀ ਕੋਈ ਘਾਟ ਨਹੀਂ ਹੈ। ਸਕੂਲ ਦਾ ਪ੍ਰਿੰਸੀਪਲ ਬਣਨ ਲਈ ਮੇਰੇ 'ਚ ਕੀ ਕਮੀ ਹੈ? ਇਹ ਸਭ ਕੁਝ ਮੈਨੂੰ ਮੇਰੀ ਚਮੜੀ ਦੇ ਰੰਗ ਕਰਕੇ ਸਹਿਣਾ ਪੈ ਰਿਹਾ ਹੈ। ਆਖਰ 1910 ਨੂੰ ਰੈਗੂਲਰ ਪ੍ਰਿੰਸੀਪਲ ਬਣਨ ਦੇ ਆਰਡਰ ਮਿਲੇ ਇਹਨਾਂ ਨੂੰ। 38 ਸਾਲ ਤੱਕ ਸੇਵਾਵਾਂ ਨਿਭਾ ਕੇ 55 ਸਾਲ ਦੀ ਉਮਰ ਦੇ ਵਿੱਚ ਇਹ ਰਿਟਾਇਰ ਹੋਏ। ਤਾਂ ਇਹਨਾਂ ਦੀ ਬੇਮਿਸਾਲ ਕਲਾ ਸੀ ਜਿਨ੍ਹਾਂ ਨੇ ਕਈ ਇਨਾਮ ਖੱਟੇ। ਰਾਮ ਸਿੰਘ ਜੀ ਦੀ ਕਲਾ ਤੇ ਹੁਨਰ ਨੂੰ ਦੇਖਦਿਆਂ ਅਖਬਾਰਾਂ ਮਾ ਉਹਨਾਂ ਨੂੰ ਲਾਹੌਰ ਦਾ ਪ੍ਰੋਫੈਸਰ ਆਫ ਆਰਟ, ਭਾਰਤੀ ਕਲਾਕਾਰ, ਮਹਾਰਾਣੀ ਵਿਕਟੋਰੀਆ ਵੱਲੋਂ ਕਮਿਸ਼ਨਡ ਅਫਸਰ ਲਾਇਆ ਗਿਆ। ਭਾਰਤੀ ਬੇਮਿਸਾਲ ਕਾਰੀਗਰ, ਹਿੰਦੂ ਇਮਾਰਤਸਾਜ਼, ਬੇਮਿਸਾਲ ਉਸਰਈਆ ਤੇ ਕਈ ਹੋਰ ਨਾਮਾਂ ਨਾਲ ਦਰਸਾਇਆ ਜਾਂਦਾ।
1905 ਮਾ ਐਡਵਰਡ ਅੱਠਵੇਂ ਦੀ ਤਾਜਪੋਸ਼ੀ ਦਾ ਜਸ਼ਨ ਮਨਾਉਣ ਲਈ ਦਿੱਲੀ ਦਰਬਾਰ ਮਾ ਲੱਗਣ ਵਾਲੀ ਪ੍ਰਦਰਸ਼ਨੀ ਦਾ ਪ੍ਰਬੰਧ ਰਾਮ ਸਿੰਘ ਜੀ ਨੂੰ ਸੌਂਪਿਆ ਗਿਆ ਸੀ, ਜਿਸ ਨੂੰ ਉਹਨਾਂ ਨੇ ਬਹੁਤ ਚੰਗੀ ਤਰ੍ਹਾਂ ਨਿਭਾਇਆ ਅਤੇ ਖੁਸ਼ ਹੋ ਕੇ ਵਾਇਸਰਾਏ ਨੇ ਉਹਨਾਂ ਦੇ ਸਮਾਜ ਲਈ ਕੀਤੇ ਕੰਮਾਂ ਬਦਲੇ ਕੈਸਰ ਹਿੰਦ ਦਾ ਖਿਤਾਬ ਦਿੱਤਾ। ਇਸੇ ਤਰ੍ਹਾਂ ਉਹਨਾਂ ਨੂੰ ਦਿੱਲੀ ਦਰਬਾਰ ਦਾ ਮੈਡਲ, ਵਿਕਟੋਰੀਅਨ ਆਰਡਰ ਦੀ ਮੈਂਬਰਸ਼ਿਪ 1907 'ਚ ਸਰਦਾਰ ਸਾਹਿਬ ਤੇ 1911 ਮਾ ਸਰਦਾਰ ਬਹਾਦਰ ਦਾ ਖਿਤਾਬ ਵੀ ਮਿਲਿਆ। ਹੁਣ ਜੀਵਨ ਦੇ ਆਖਰੀ ਸਾਲਾਂ ਦੀ ਆਪਾਂ ਜੇ ਗੱਲ ਕਰੀਏ, ਅਕਤੂਬਰ 1913 ਮਾ ਮੇਓ ਸਕੂਲ ਆਫ ਆਰਟਸ ਤੇ ਸੇਵਾ ਮੁਕਤ ਹੋਣ ਤੇ ਬਾਅਦ ਉਹਨਾਂ ਦੇ ਪਿਤਾ ਪੁਰਖੀ ਕਾਰੋਬਾਰ ਦੀਆਂ ਮਜ਼ਬੂਤ ਜੜ੍ਹਾਂ ਦੀ ਖਿੱਚ ਉਹਨਾਂ ਨੂੰ ਵਾਪਸ ਤੋਂ ਅੰਮ੍ਰਿਤਸਰ ਦੀ ਝੀਲ ਮੰਡੀ ਵਿਖੇ ਲੈ ਆਈ। ਤਾਂ ਦਾ ਰਾਜ ਲਾਹੌਰ ਐਂਡ ਭਾਈ ਰਾਮ ਸਿੰਘ ਇਹ ਕਿਤਾਬ ਹੈ ਇੱਕ, ਇਹਨਾਂ ਮਾ ਪਰਿਵਾਰ ਨਾਲ ਕੀਤੀ ਗੱਲਬਾਤ ਦਾ ਜ਼ਿਕਰ ਹੈ, ਜਿਹਦੇ ਮਾ ਹਵਾਲਾ ਏ ਕਿ ਸੇਵਾ ਮੁਕਤ ਹੋਣ ਤੋਂ ਮਗਰੋਂ ਉਹ ਆਪਣੇ ਪੁੱਤਾਂ ਨਾਲ ਕੰਮ ਕਰਨ ਲੱਗੇ। ਉਹਨਾਂ ਦੇ ਪੋਤਿਆਂ ਦਾ ਦਾਅਵਾ ਕਿ ਦਿੱਲੀ ਮਾ ਉਹਨਾਂ ਦੀ ਜਾਇਦਾਦ ਸੀ, 1947 ਵੇਲੇ ਹੋਰਾਂ ਨੇ ਦੱਬ ਲਈ ਜਿਹੜੀ। ਪਰਿਵਾਰ ਮੁਤਾਬਕ ਕਦੇ-ਕਦੇ ਉਹ ਚਿੱਟੇ ਕੱਪੜੇ ਪਹਿਨ ਕੇ ਲਾਹੌਰ 'ਚ ਹੋ ਰਹੇ ਕੰਮਾਂ ਦਾ ਜਾਇਜ਼ਾ ਲੈਣ ਜਾਂਦੇ ਸਨ। ਰਾਮ ਸਿੰਘ ਦੇ 5 ਪੁੱਤ 2 ਧੀਆਂ ਸਨ। ਰਿਟਾਇਰ ਹੋਣ ਤੇ 3 ਸਾਲ ਬਾਅਦ 1916 ਮਾ 58 ਸਾਲ ਦੀ ਉਮਰ ਭੋਗ ਕੇ ਉਹ ਆਪਣੀ ਧੀ ਦੇ ਘਰ ਦਿੱਲੀ ਵਿਖੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਤਾਂ ਦੋਸਤੋ, ਇਹ ਸੀਗੀ ਭਾਈ ਰਾਮ ਸਿੰਘ ਜੀ ਦੀ ਕਹਾਣੀ, ਬਾਇਓਗ੍ਰਾਫੀ। ਸੋ ਮਿਲਦੇ ਹਾਂ ਅਗਲੀ ਜਾਣਕਾਰੀ ਨਾਲ, ਦਿਓ ਆਗਿਆ, ਸਤਿ ਸ਼੍ਰੀ ਅਕਾਲ।